ਜਦ ਕਿ ਅਸੀਂ ਕਰਜ਼ਾ ਲੈ ਕੇ ਦਿੱਤੇ ਹੋਏ ਆ ਪੈਸੇ। ਅਸੀਂ ਇਹਨਾਂ ਨੂੰ ਬਹੁਤ ਰੌਲਾ ਪਾਉਂਦੇ ਆ ਕਿ ਸਾਡੀ ਫੀਸ ਦੇ ਦਿਓ, ਵੀ ਮਤਲਬ ਕਿ ਮੇਰਾ ਹਸਬੈਂਡ ਵੀ ਬਿਮਾਰ ਰਹਿੰਦੇ ਆ, ਵੀ ਤੁਸੀਂ ਪੈਸੇ ਵਾਪਸ ਕਰ ਦਿਓ, ਤੇ ਬਸ ਲਾਰੇ ਲਾਉਂਦੇ ਆ। ਕਦੇ ਸਾਨੂੰ ਧਮਕੀਆਂ ਦੇ ਦਿੰਦੇ, ਕਦੇ ਸਾਨੂੰ ਲਾਰੇ ਲਾਉਣ ਲੱਗ ਜਾਂਦੇ ਆ ਕਦੇ।
ਇੱਥੇ ਦੇ ਇੱਥੇ ਹੀ ਖੜੇ ਹੋ, ਬਾਹਰ ਨਹੀਂ ਜਾ ਸਕੇ, ਕੀ ਕਾਰਨ ਨੇ, ਕਿੰਨੀ ਕੁ ਠੱਗੀ ਹੋਈ ਤੁਹਾਡੇ?
ਇੱਕ ਸਾਲ ਹੋ ਗਿਆ ਜੀ ਸਾਨੂੰ। ਜਦੋਂ ਅਸੀਂ ਜਾਂਦੇ ਆ, ਸਾਨੂੰ ਹਫਤੇ ਦਾ ਦਸ ਦਿਨ ਦਾ ਟਾਈਮ ਦੇ ਕੇ ਮੋੜ ਦਿੰਦੇ ਆ। ਸਾਡਾ ਘੱਟੋ ਘੱਟ ਨੌਂ ਲੱਖ ਰੁਪਈਆ ਨਾਲ ਫਸਿਆ ਜੀ। ਇਸ ਤੋਂ ਇਲਾਵਾ ਕਿਸੇ ਦਾ ਉੱਨੀ ਲੱਖ ਆ, ਕਿਸੇ ਦਾ ਵੀਹ ਲੱਖ ਆ, ਕਿਸੇ ਦਾ ਅੱਠ ਲੱਖ ਆ, ਕਿਸੇ ਦਾ ਚਾਰ ਲੱਖ ਆ। ਉਹ ਮੋੜ ਨਹੀਂ ਰਹੇ ਸਾਡੇ ਪੈਸੇ। ਕਹਿੰਦੇ ਜਿਹਨੂੰ ਮਰਜ਼ੀ ਦੱਸ ਦਿਓ, ਜੋ ਮਰਜ਼ੀ ਕਰ ਲਓ।
ਚੌਦਾਂ ਲੱਖ ਥੋੜਾ ਨਹੀਂ ਹੁੰਦਾ।
ਘਰ ਦੇ ਵੀ ਦੁਖੀ ਨੇ ਜੀ। ਇਹ ਉੱਤੋਂ ਧਮਕੀਆਂ ਦੇ ਰਹੇ ਨੇ ਜੀ। ਮੈਨੂੰ ਕਹਿ ਰਹੇ ਨੇ ਵੀ ਜਿੰਨੇ ਪੈਸੇ ਮੈਂ ਤੈਨੂੰ ਦੇਣੇ ਆ ਉਹਨੇ ਤੇਰੇ ਉੱਤੇ ਲਾ ਦੂੰਗਾ। ਧਮਕੀਆਂ ਤੇ ਧਮਕੀਆਂ ਦੇ ਰਹੇ।
ਮਤਲਬ ਤੁਹਾਡੇ ਪੈਸੇ ਕਹਿੰਦੇ ਤੁਹਾਡੇ ਤੇ ਲਾ ਦਾਂਗੇ ਭਾਵੇਂ ਜੋ ਮਰਜ਼ੀ।
ਹੁਣ
ਤੇ ਹੱਥ 'ਚ ਪਹਿਲਾਂ ਮੈਂ ਇਹ ਗੱਲ ਕਰ ਲਵਾਂ ਵੀ ਤੁਹਾਡੇ ਹੱਥ 'ਚ ਪੰਜਾਬ ਯੂਨੀਵਰਸਿਟੀ ਪਟਿਆਲਾ ਦੀ ਇੱਕ ਡਿਗਰੀ ਆ, ਇਹ ਕਿਉਂ ਫੜੀ ਹੋਈ?
ਇਹ ਫੇਕ ਆ ਜੀ, ਲੱਖ ਰੁਪਈਆ ਲਿਆ, ਸਾਡੇ ਕੋਲ ਵੀਡੀਓ ਪਈ ਇਹਦੀ, ਬਕਾਇਦਾ ਸਾਡੇ ਕੋਲ ਸਬੂਤ ਆ। ਇਹ ਫੇਕ ਆ, ਆਨਲਾਈਨ ਹੀ ਸ਼ੋਅ ਰਹੀ। ਵੀਜੇ ਵਾਸਰ ਬੁਲਾ ਕੇ ਟਾਈਮ ਲਿਆ ਜੀ। ਹੁਣ ਅੱਠ ਦਸ ਜਣੇ ਆਏ ਸੀਗੇ, ਬਾਉਂਸਰ ਬੁਲਾ ਕੇ ਸਾਡੇ ਕੋਲ ਟਾਈਮ ਲਿਆ ਗਿਆ ਜੀ ਸਾਡੇ ਕੋਲ।
ਬੌਂਸਰ ਮਤਲਬ ਕੀ ਕਰਨਾ ਸੀ, ਕਾਹਦੇ ਲਈ ਟਾਈਮ ਲਿਆ, ਬੌਂਸਰਾਂ ਦੀ ਕੀ ਲੋੜ ਸੀ?
ਮਤਲਬ ਕਿ ਉਹ ਇਕੱਠ ਜਿਹਾ ਹੋ ਗਿਆ ਸੀਗਾ, ਦਹਿਸ਼ਤ ਜੀ ਪਾਉਣ ਆਏ ਸੀਗੇ ਵੀ ਇਹ ਨਿਖੜ ਜਾਣਗੇ, ਦੇਖ ਕੇ ਡਰ ਜਾਣਗੇ।
ਇਕੱਠ ਹੋ ਗਿਆ ਜੀ ਫਿਰ।
ਮਤਲਬ ਡਰਾ ਰਹੇ ਸੀ।
ਹਾਂ, ਡਰਾ ਰਹੇ ਸੀਗੇ, ਬਾਉਂਸਰ ਆਏ ਸੀ।
ਮੈਨੂੰ ਇਹ ਵੀ ਪਤਾ ਲੱਗਿਆ ਤੁਸੀਂ ਭਾਨਾ ਸਿੱਧੂ ਕੋਲੇ ਗਏ ਸੀ, ਉਹਨਾਂ ਨੇ ਇਹਨਾਂ ਨੂੰ ਫੋਨ ਕਰਕੇ ਟਾਈਮ ਦਵਾਇਆ ਸੀ, ਕਹਿੰਦੇ ਪੈਸੇ ਮੋੜ ਦਿਆਂਗੇ।
ਹਾਂਜੀ, ਉਹ ਟਾਈਮ ਦਵਾਇਆ ਸੀਗਾ ਤੇ ਹੁਣ ਉਹਨੇ ਬੁੱਧਵਾਰ ਸਾਡੇ ਨਾਲ ਜਾਣਾ ਸੀਗਾ ਤੇ ਹੁਣ ਉਹ ਉਹ ਤੇ ਪਰਚਾ ਦਰਜ ਆ ਤੇ ਉਹ ਇਸ ਟਾਈਮ ਇਹ ਮੁੱਕਰ ਗਏ ਜੀ। ਉਸ ਤੋਂ ਬਾਅਦ ਜਦੋਂ ਪਤਾ ਲੱਗ ਗਿਆ ਵੀ ਉਹ ਜੇਲ੍ਹ ਚਲਾ ਗਿਆ ਵਾ, ਫਿਰ ਇਹ ਮੁੱਕਰ ਗਏ।
ਸਤਿ ਸ਼੍ਰੀ ਅਕਾਲ ਜੀ, ਖਬਰ ਟੀਵੀ ਦੇਖ ਰਹੇ ਹੋ ਤੁਸੀਂ। ਲੁਧਿਆਣੇ ਦੇ ਸਰਾਭਾ ਨਗਰ ਏਰੀਆ ਦੇ ਵਿੱਚ ਖੜੇ ਆ। ਮੇਰੇ ਪਿੱਛੇ ਤੁਸੀਂ ਮਾਲ ਵੀ ਦੇਖ ਸਕਦੇ ਹੋ, ਜਿੱਥੇ ਪਹਿਲਾਂ ਮਲਹਾਰ ਥੀਏਟਰ ਹੁੰਦਾ ਸੀਗਾ, ਉਹਦੇ ਬਿਲਕੁਲ ਨਾਲ ਇੱਕ ਟਰੈਵਲ ਏਜੰਟ, ਜੋ ਅਸੀਂ ਤੁਹਾਨੂੰ ਪਿੱਛੇ ਬੋਰਡ ਦਿਖਾਵਾਂਗੇ, fly Right ਦਾ ਜਿਹੜਾ ਇੱਕ ਟਰੈਵਲ ਏਜੰਟਾਂ ਦਾ ਆਫਿਸ ਆ। ਆਫਿਸ ਤਾਂ ਜ਼ਰੂਰ ਹੈਗਾ, ਪਰ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਪਿਛਲੇ ਦਿਨੀ ਜਿਹੜਾ ਭਾਨਾ ਸਿੱਧੂ, ਜਿਹੜਾ ਕਿ ਪੰਜਾਬ ਦੇ ਲਈ, ਲੋਕਾਂ ਦੇ ਲਈ ਕੰਮ ਕਰ ਰਿਹਾ ਸੀਗਾ ਕਿ ਜਿਹੜੇ ਏਜੰਟ ਪੈਸੇ ਮਾਰ ਲੈਂਦੇ ਨੇ ਉਹਨਾਂ ਦੇ ਪੈਸੇ ਕਢਾਉਣ ਦਾ ਜਿਹੜਾ ਕੰਮ ਕਰ ਰਿਹਾ ਸੀਗਾ, ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਨੇ ਉਹਦੇ ਤੇ ਵੀ ਮੁਕੱਦਮਾ ਦੇ ਦਿੱਤਾ ਤਾਂ ਜੋ ਕਿ ਪੰਜਾਬ ਦੇ ਲਈ ਕੋਈ ਬੋਲਣ ਵਾਲਾ ਨਾ ਰਵੇ। ਦੂਸਰਾ, ਅੱਜ ਇਸ ਜਗ੍ਹਾ ਤੇ ਖੜੇ ਆ, ਮੇਰੇ ਪਿੱਛੇ ਤੁਸੀਂ ਕਿੰਨੇ ਪਰਿਵਾਰ ਦੇਖ ਸਕਦੇ ਹੋ, ਕਿੰਨੇ ਨੌਜਵਾਨ ਖੜੇ ਨੇ, ਲੇਡੀਜ਼ ਖੜੇ ਨੇ, ਜਿਨ੍ਹਾਂ ਦਾ ਕਹਿਣਾ ਕਿ ਇਸ Fly Right ਜਿਹੜੀ ਕੰਸਲਟੈਂਸੀ ਆ, ਵੀਜ਼ਾ ਕੰਸਲਟੈਂਸੀ ਆ, ਇਹਨਾਂ ਨੇ ਸਾਡੇ ਨਾਲ ਠੱਗੀ ਕੀਤੀ ਆ, ਸਾਡੇ ਨਾਲ ਫਰੋਡ ਕੀਤਾ, ਸਾਨੂੰ ਜਾਲੀ ਡਿਗਰੀਆਂ ਬਣਾ ਕੇ ਦਿੱਤੀਆਂ। ਕਿੰਨੀ ਕੁ ਸੱਚਾਈ ਆ? ਕਿ ਪੰਜਾਬ ਦੇ ਲੋਕਾਂ ਨੂੰ ਕੋਈ ਰਾਹਤ ਮਿਲੂਗੀ ਇਹਨਾਂ ਚੀਜ਼ਾਂ ਤੋਂ? ਕੀ ਪ੍ਰਸ਼ਾਸਨ ਇਹਨਾਂ ਤੇ ਕੋਈ ਕਾਰਵਾਈ ਕਰੂਗਾ? ਗੱਲਬਾਤ ਕਰ ਲੈਂਦੇ ਹਾਂ ਇਹਨਾਂ ਦੇ ਨਾਲ ਹੀ, ਨੌਜਵਾਨਾਂ ਦੇ ਨਾਲ। ਬਾਈ ਜੀ, ਕੀ ਕਹੋਗੇ? ਆਫਿਸ ਦੇ ਬਾਹਰ ਖੜੇ ਹੋ,
ਹਾਂਜੀ ਹਾਂਜੀ
ਲੱਖਾਂ ਰੁਪਈਆ ਲਾਤਾ ਪਰਿਵਾਰ ਨੇ, ਪਰ ਅੱਜ ਵੀ ਇੱਥੇ ਦੇ ਇੱਥੇ ਹੀ ਖੜੇ ਹੋ, ਬਾਹਰ ਨਹੀਂ ਜਾ ਸਕੇ।
ਹਾਂਜੀ ਹਾਂਜੀ ਹਾਂਜੀ
ਕੀ ਕਾਰਨ ਨੇ? ਕਿੰਨੀ ਕੁ ਠੱਗੀ ਹੋਈ ਤੁਹਾਡੇ?
ਇੱਕ ਸਾਲ ਹੋ ਗਿਆ ਜੀ ਸਾਨੂੰ। ਜਦੋਂ ਅਸੀਂ ਜਾਂਦੇ ਆ, ਸਾਨੂੰ ਹਫਤੇ ਦਾ ਦਸ ਦਿਨ ਦਾ ਟਾਈਮ ਦੇ ਕੇ ਮੋੜ ਦਿੰਦੇ ਆ। ਸਾਡਾ ਘੱਟੋ ਘੱਟ ਨੌ ਲੱਖ ਰੁਪਈਆ ਨਾਲ ਫਸਿਆ ਜੀ। ਇਸ ਤੋਂ ਇਲਾਵਾ ਕਿਸੇ ਦਾ ਉੱਨੀ ਲੱਖ ਆ, ਕਿਸੇ ਦਾ ਵੀਹ ਲੱਖ ਆ, ਕਿਸੇ ਦਾ ਅੱਠ ਲੱਖ ਆ, ਕਿਸੇ ਦਾ ਚਾਰ ਲੱਖ ਆ। ਉਹ ਮੋੜ ਨਹੀਂ ਰਹੇ ਸਾਡੇ ਪੈਸੇ। ਕਹਿੰਦੇ ਜਿਹਨੂੰ ਮਰਜ਼ੀ ਦੱਸ ਦਿਓ, ਜੋ ਮਰਜ਼ੀ ਕਰ ਲਓ। ਆਂਦੇ ਅਸੀਂ ਹਫਤੇ ਦਸ ਦਿਨ ਦਾ ਟਾਈਮ ਦੇ ਦਿੰਦੇ ਆ। ਤੇ ਅਸੀਂ ਪ੍ਰਸ਼ਾਸਨ ਤੋਂ ਕਾਰਵਾਈ ਦੀ ਮੰਗ ਕਰਦੇ ਆ ਜੀ, ਪਰਚਾ ਦਰਜ ਕੀਤਾ ਜਾਵੇ ਇਹਨਾਂ ਤੇ ਤੇ ਨਕੇਲ ਪਾਈ ਜਾਵੇ ਇਹਨਾਂ ਤੇ।
ਕੀ ਲੱਗਦਾ ਕਿ ਪੈਸੇ ਮਿਲ ਜਾਣਗੇ? ਜਿਹੜਾ ਪੰਜਾਬ ਦੇ ਲਈ ਬੋਲ ਰਿਹਾ ਸੀਗਾ, ਟ੍ਰੇਵਲ ਟਰੈਵਲ ਏਜੰਟਾਂ ਦੇ ਉੱਤੇ ਜਿਹੜੇ ਨੇ ਇਹਨਾਂ ਤੇ ਨਕੇਲ ਕੱਸ ਰਿਹਾ ਸੀਗਾ, ਪੈਸੇ ਦਬਾ ਰਿਹਾ ਸੀ, ਅੱਜ ਉਹਨੂੰ ਵੀ ਚੱਕ ਕੇ ਅੰਦਰ ਕਰਤਾ। ਕੀ ਲੱਗਦਾ ਕਿ ਤੁਹਾਨੂੰ ਇਹ ਪੈਸੇ ਦੇ ਦੇਣਗੇ?
ਜਿਹੜਾ ਤਾਂ ਇਹ ਜਿਹੜਾ ਦੇ ਖਿਲਾਫ ਜਾ ਰਿਹਾ ਸੀਗਾ, ਠੀਕ ਹੈ, ਜਿਹੜਾ ਲੋਕਾਂ ਨੂੰ ਲੱਖਾਂ ਰੁਪਈਏ ਜਿਹਨੇ ਦਵਾਏ, ਉਹਨੂੰ ਜੇਲ੍ਹ 'ਚ ਸਰਕਾਰ ਪ੍ਰਸ਼ਾਸਨ ਨੇ ਛੋੜਤਾ ਜੀ, ਠੀਕ ਹੈ ਜੀ। ਤੇ ਜਿਹੜੇ ਪੈਸੇ ਦੱਬ ਰਹੇ ਨੇ ਤੇ ਉਹ ਦੇਖ ਲਓ ਸ਼ਰੇਆਮ ਖੁੱਲ੍ਹੇਆਮ ਹਾਲੇ ਤੱਕ ਕਿਸੇ ਤੇ ਪਰਚਾ ਦਰਜ ਕੀਤਾ ਇਹਨਾਂ ਨੇ? ਕਦੀ ਕਿਸੇ ਨੂੰ ਇਹ ਤਾਂ ਦੱਸਿਆ ਵਾ ਵੀ ਹਾਂ ਵੀ ਅਸੀਂ ਕਿਸੇ ਤੇ ਵੀਹ ਲੱਖ ਰੁਪਈਆ ਜਾਂ ਦਸ ਲੱਖ ਰੁਪਈਆ ਦਵਾਇਆ? ਕਿਸੇ ਨੇ ਕਿਹਾ ਵਾ ਪ੍ਰਸ਼ਾਸਨ ਨੇ ਜਾਂ ਕਿਸੇ ਥਾਣੇ ਜਾਂ ਕਿਸੇ ਥਾਣੇ ਵਾਲਿਆਂ ਨੇ ਵੀ ਅਸੀਂ ਫਲਾਣੀ ਜਗ੍ਹਾ ਸਾਡੇ ਕੋਲ ਰਿਪੋਰਟ ਆਈ ਸੀ, ਫਲਾਣੀ ਜਗ੍ਹਾ ਸਾਡੇ ਐਫ ਆਰ ਦਰਜ ਕਰਵਾਈ ਸੀਗੀ ਤੇ ਅਸੀਂ ਉਹਨਾਂ ਦੇ ਪੈਸੇ ਦਵਾਏ ਆ? ਉਹ ਲੱਖਾਂ ਦੂਜਾ ਕੀ ਆ ਭਾਨਾ ਸਿੱਧੂ, ਠੀਕ ਹੈ ਜੀ, ਲੱਖਾਂ ਰੁਪਈਏ ਦਵਾਏ ਨੇ ਸਾਰਿਆਂ ਦੇ, ਠੀਕ ਹੈ ਜੀ, ਉਹਨੂੰ ਚੱਕ ਕੇ ਨਾ ਜੇਲ੍ਹ ਛੋੜਤਾ, ਉੱਤੇ ਪਰਚਾ ਕਰਤਾ।
ਤੇ ਸਾਨੂੰ ਇਹ ਵੀ ਪਤਾ ਲੱਗਿਆ ਤੁਸੀਂ ਭਾਨਾ ਸਿੱਧੂ ਕੋਲੇ ਗਏ ਸੀ, ਉਹਨਾਂ ਨੇ ਇਹਨਾਂ ਨੂੰ ਫੋਨ ਕਰਕੇ ਟਾਈਮ ਦਵਾਇਆ ਸੀ, ਕਹਿੰਦੇ ਪੈਸੇ ਮੋੜ ਦਾਂਗੇ।
ਹਾਂਜੀ, ਉਹ ਟਾਈਮ ਦਵਾਇਆ ਸੀਗਾ ਤੇ ਹੁਣ ਉਹਨੇ ਬੁੱਧਵਾਰ ਸਾਡੇ ਨਾਲ ਜਾਣਾ ਸੀਗਾ ਤੇ ਹੁਣ ਉਹ ਉੱਤੇ ਪਰਚਾ ਦਰਜ ਆ ਤੇ ਉਹ ਇਸ ਟਾਈਮ ਇਹ ਮੁੱਕਰ ਗਈ।
ਮੁੱਕਰ ਗਏ।
ਉਸ ਤੋਂ ਬਾਅਦ ਜਦੋਂ ਪਤਾ ਲੱਗ ਗਿਆ ਵੀ ਉਹ ਜੇਲ੍ਹ ਚਲਾ ਗਿਆ ਵਾ, ਫਿਰ ਇਹ ਮੁੱਕਰ ਗਏ।
ਤੇ ਪੰਜਾਬ ਦੇ ਲੋਕਾਂ ਨੂੰ ਇੱਥੇ ਇੱਕ ਚੀਜ਼ ਦੱਸ ਦਿੰਦੇ ਆ ਵੀ ਭਾਨਾ ਸਿੱਧੂ ਤੇ ਜਿਹੜਾ ਪਰਚਾ ਹੋਇਆ, ਜਿੰਦੀ ਜਾਗਦੀ ਮਿਸਾਲ ਕੋਲੇ ਖੜੀ ਆ, ਜਿਨ੍ਹਾਂ ਦਾ ਕਹਿਣਾ ਕਿ ਭਾਨੇ ਸਿੱਧੂ ਨੇ ਫੋਨ ਕੀਤਾ ਸੀਗਾ ਤੇ ਇਹ ਮੰਨ ਗਏ ਸੀ ਪੈਸੇ ਦੇਣ ਨੂੰ ਵੀ ਅਸੀਂ ਪੈਸੇ ਮੋੜ ਦਾਂਗੇ, ਪਰ ਜਦੋਂ ਹੀ ਪਤਾ ਲੱਗਿਆ ਕਿ ਭਾਨਾ ਸਿੱਧੂ ਨੂੰ ਜੇਲ੍ਹ ਹੋ ਚੁੱਕੀ ਹੈ, ਉੱਤੇ ਮੁਕੱਦਮਾ ਦਰਜ ਹੋ ਗਿਆ, ਤਾਂ ਉਹ ਤੋਂ ਬਾਅਦ ਕਿਤੇ ਨਾ ਕਿਤੇ ਉਹਨਾਂ ਨੇ ਜਿਹੜੇ ਇਹ ਟਰੈਵਲ ਏਜੰਟ ਨੇ, ਜਿਹੜੇ ਇਹ ਵੀਜ਼ਾ ਲਵਾਉਂਦੇ ਨੇ, ਇਹਨਾਂ ਨੇ ਆਪਣੇ ਪੈਰ ਪਿੱਛੇ ਖਿੱਚ ਲਏ ਤੇ ਇਹਨਾਂ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਵੀ ਪਤਾ ਲੱਗਿਆ ਧਮਕੀਆਂ ਮਿਲ ਰਹੀਆਂ ਨੇ।
ਹਾਂਜੀ, ਧਮਕੀਆਂ ਵੀ ਦੇ ਰਹੇ ਨੇ, ਕਹਿੰਦੇ ਲੈ ਲਓ ਜਿੱਥੋਂ ਲੈਣੇ ਆ, ਇਹ ਗੱਲ ਕਹਿ ਰਹੇ ਨੇ। ਤੇ ਸਾਡੇ ਅਸੀਂ ਬੁੱਧਵਾਰ ਦਾ ਟਾਈਮ ਲਿਆ ਸੀ ਭਾਨਾ ਸਿੱਧੂ ਕੋਲ, ਇਹਨਾਂ ਨੂੰ ਪਤਾ ਸੀਗਾ ਕਿ ਭਾਨਾ ਸਿੱਧੂ ਆਊਗਾ, ਉਦੋਂ ਸਾਨੂੰ ਟਾਈਮ ਦੇ ਰਹੇ ਸੀਗੇ। ਜਿੱਦਾਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਉਹ ਜੇਲ੍ਹ ਚਲਾ ਗਿਆ ਵਾ, ਉੱਤੇ ਪਰਚਾ ਦਰਜ ਹੋ ਗਿਆ, ਉਦਾਂ ਹੀ ਫੇਰ ਮੁੱਕਰ ਕੇ ਕਹਿੰਦੇ ਲੈ ਲੈ ਲਓ ਜਿੱਥੋਂ ਲੈਣੇ ਆ।
ਕੀ ਲੱਗਦਾ ਕਿ ਇਹ ਬਿਜ਼ਨਸਮੈਨ ਨਹੀਂਗੇ, ਇਹ ਜਿਹੜਾ ਠੱਗਾਂ ਦਾ ਟੋਲਾ ਵਾ ਤੇ ਬਦਮਾਸ਼ਾਂ ਦਾ ਟੋਲਾ?
ਠੱਗਾਂ ਦਾ ਠੋਲਾ ਪੰਜਾਬ 'ਚ ਬਹੁਤ ਆ ਜੀ, ਬੜਿਆਂ ਨਾਲ ਠੱਗਾ ਬਹੁਤ ਹੋ ਰਹੀ, ਠੱਗੀ ਬਹੁਤ ਹੋ ਰਹੀ ਆ। ਇਹਨਾਂ ਦੇ ਲਾਇਸੈਂਸ ਰੱਦ ਨਹੀਂ ਕਰ ਰਹੀ, ਇਹਨਾਂ ਤੇ ਕਿਉਂ ਨਹੀਂ ਧਿਆਨ ਜਾ ਰਿਹਾ ਇਹਨਾਂ ਦਾ? ਭਾਨੇ ਤੇ ਜਾ ਰਿਹਾ।
ਉਹ ਤੇ ਪਰਚਾ ਮਿੰਟ 'ਚ ਹੋ ਗਿਆ, ਉਹ ਤੇ ਪਰਚਾ ਕਿਸ ਚੀਜ਼ ਦਾ ਕੀਤਾ, ਉਹ ਤੇ ਪਰਚਾ ਮਿੰਟ 'ਚ ਹੋ ਗਿਆ, ਇਹਨਾਂ ਤੇ ਕਿਉਂ ਨਹੀਂ ਹੋ ਰਹੇ? ਕਦੀ ਕਿਸੇ ਤੇ ਕੀਤਾ ਪ- ਪਰਚਾ ਦਰਜ ਕੀਤਾ, ਕਿਸੇ ਦਾ ਲਾਇਸੈਂਸ ਕੈਂਸਲ ਕੀਤਾ ਕਿਸੇ ਦਾ? ਇਹਨਾਂ ਦਾ ਲਾਇਸੈਂਸ ਕੈਂਸਲ ਦੀ ਅਸੀਂ ਮੰਗ ਕਰਦੇ ਆ ਇਹ ਬੰਦੇ ਦੀ। ਵੀਹ ਤੋਂ ਪੱਚੀ ਜਾਣੇ ਆ ਗਰੁੱਪ ਦੇ।
ਕਿੰਨੇ ਪੈਸੇ ਤੁਹਾਡੇ, ਕਿੰਨੇ ਪੈਸੇ ਡੁੱਬੇ ਨੇ?
ਸਾਢੇ ਨੌ ਲੱਖ ਰੁਪਈਆ ਜੀ।
ਨੌ ਲੱਖ ਰੁਪਈਆ।
ਹਾਂਜੀ ਹਾਂਜੀ,
ਸੋ ਇੱਧਰ ਵੀਰ ਵੀ ਨਾਲ ਆ। ਤੁਹਾਡੇ ਹੱਥ 'ਚ ਪਹਿਲਾਂ ਮੈਂ ਇਹ ਗੱਲ ਕਰ ਲਵਾਂ ਵੀ ਤੁਹਾਡੇ ਹੱਥ 'ਚ ਪੰਜਾਬ ਯੂਨੀਵਰਸਿਟੀ ਪਟਿਆਲਾ ਦੀ ਇੱਕ ਡਿਗਰੀ ਆ, ਇਹ ਕਿਉਂ ਫੜੀ ਹੋਈ ਹੈ?
ਇਹ ਫੇਕ ਆ ਜੀ, ਲੱਖ ਰੁਪਈਆ ਲਿਆ, ਸਾਡੇ ਕੋਲ ਵੀਡੀਓ ਪਈ ਇਹਦੀ, ਬਕਾਇਦਾ ਸਾਡੇ ਕੋਲ ਸਬੂਤ ਆ, ਇਹ ਫੇਕ ਆ, ਆਨਲਾਈਨ ਹੀ ਸ਼ੋਅ ਰਹੀ ਵੀਜ਼ੇ ਵਾਸਤੇ।
ਮਤਲਬ ਕਿ ਯੂਨੀਵਰਸਿਟੀ ਵੀ ਇਹਨਾਂ ਨੇ ਆਪ ਖੋਲ ਲਈਆਂ ਹੁਣ।
ਹਾਂਜੀ ਹਾਂਜੀ, ਇਹਨਾਂ ਆਪ ਖੋਲ੍ਹਣੀ ਆ। ਇਹ ਕਹਿੰਦੇ ਸਾਡੀ ਨਹੀਂ, ਕਹਿ ਦਾਂਗੇ ਸਾਡੀ ਹੈ ਹੀ ਨਹੀਂ। ਹਾਂਜੀ, ਸਾਡੇ ਕੋਲ ਵੀਡੀਓ ਪਈ ਆ।
ਹੂੰ ਮਤਲਬ ਕਿ ਤੁਸੀਂ ਇਹਦੀ ਵੀਡੀਓ ਰੱਖੀ ਹੋਈ ਆ ਆਪਣੇ ਕੋਲ।
ਹਾਂਜੀ, ਵੀਡੀਓ ਰੱਖੀ ਹੋਈ ਆ ਅਸੀਂ, ਸਾਡੇ ਕੋਲ ਟ੍ਰਾਂਜੈਕਸ਼ਨਾਂ ਵੀ ਪਈਆਂ ਨੇ, ਉਸ ਤੋਂ ਬਾਅਦ ਕੈਸ਼ ਦੀਆਂ ਵੀਡੀਓ ਪਈਆਂ ਨੇ ਸਾਡੇ ਕੋਲ, ਸਾਰੀਆਂ A to Z ਸਾਡੇ ਕੋਲ ਵੀਡੀਓ ਪਈਆਂ ਨੇ, A to Z ਸਾਡੇ ਕੋਲ।
ਪਟਿਆਲਾ ਯੂਨੀਵਰਸਿਟੀ ਦੀ ਡਿਗਰੀ ਬਣ ਜਾਣੀ ਇਹ ਸੌਖੀ ਗੱਲ ਨਹੀਂ ਗੀ।
ਸੌਖੀ ਜੀ ਗੱਲ ਨਹੀਂ ਹੈ ਜੀ, ਇਨਲੀਗਲ।
ਤੁਸੀਂ ਬੜੀ ਵੱਡੀ ਗੱਲ ਕਰ ਰਹੇ ਕਹਿ ਰਹੇ ਹੋ ਇਹ ਕਿ ਇਹ ਡਿਗਰੀ ਜਾਲੀ ਆ, ਤੁਸੀਂ ਚੈੱਕ ਕਰਾਈ ਆ?
ਹਾਂਜੀ ਹਾਂਜੀ, ਇਨਲੀਗਲ ਆ ਜੀ ਬਹੁਤ, ਇਹ ਸ਼ੋਅ ਆਨਲਾਈਨ ਸ਼ੋਅ ਨਹੀਂ ਹੋ ਰਹੀ।
ਆਨਲਾਈਨ ਸ਼ੋਅ ਨਹੀਂ ਕਰਦੀ ਪਈ।
ਹਾਂਜੀ ਹਾਂਜੀ,
ਸੋ ਸੋ ਕਿੱਥੇ ਤੱਕ ਗਿਰ ਚੁੱਕੇ ਨੇ ਕਿ ਜੇ ਤੁਹਾਡੇ ਕੋਲੇ ਪੜ੍ਹਾਈ ਵੀ ਨਹੀਂ, ਤੁਹਾਡੇ ਕੋਲੇ ਕੱਖ ਵੀ ਨਹੀਂ, ਤਾਂ ਕਹਿੰਦੇ ਲੱਖ ਰੁਪਈਆ ਦਿਓ, ਡਿਗਰੀ ਵੀ ਬਣ ਕੇ ਤੁਹਾਡੇ ਘਰੇ ਆ ਜੂਗੀ। ਇਹ ਜਿਹੜੇ ਆ ਵੀਜ਼ਾ ਕੰਸਲਟੈਂਸੀ ਵਾਲਿਆਂ ਦੇ ਹਾਲਾਤ ਨੇ। ਵੀਰ ਵੀ ਨਾਲ ਆ, ਕਾਗਜ਼ ਹੱਥ 'ਚ ਫੜਿਆ ਹੋਇਆ, ਕੀ ਕਾਰਨ ਹੈ?
ਇਹ ਵੀਰੇ ਅੱਜ ਇਹਨਾਂ ਨੇ ਟਾਈਮ ਦਿੱਤਾ ਆ, ਟਾਈਮ ਤੇ ਟਾਈਮ ਦੇ ਰਹੇ ਨੇ, ਸਾਲ ਹੋ ਗਿਆ।
ਅੱਛਾ, ਟਾਈਮ ਤੇ ਟਾਈਮ ਦੇਈ ਜਾ ਰਹੇ ਨੇ। ਜੇ ਪੰਜਾਬੀ 'ਚ ਕਹੀਏ ਤਾਂ ਮਿੱਠੀਆਂ ਗੋਲੀਆਂ।
ਮਿੱਠੀਆਂ ਗੋਲੀਆਂ ਦੇ ਰਹੇ ਨੇ ਵੀਰੇ।
ਕਿੰਨੇ ਪੈਸੇ ਫਸੇ ਹੋਏ ਨੇ?
ਮੇਰੇ ਵੀਰੇ ਢਾਈ ਲੱਖ ਹੈ
ਢਾਈ ਲੱਖ ਰੁਪਏ। ਟੋਟਲ ਕਿੰਨੇ 'ਚ ਗੱਲ ਹੋਈ ਸੀਗੀ?
ਟੋਟਲ, ਮੇਰੀ ਚੌਦਾਂ ਲੱਖ 'ਚ ਗੱਲ ਹੋਈ ਸੀ।
ਕਿੱਥੇ ਜਾਣਾ ਕਿੱਥੇ ਸੀ?
ਮੈਂ ਯੂਕੇ ਜਾਣਾ ਸੀ ਜੀ।
ਪਹੁੰਚ ਗਏ ਜੁੱਕੇ?
ਨਹੀਂ ਨਹੀਂ ਵੀਰੇ, ਹਾਂ ਪੈਸੇ ਵੀ ਗਏ।
ਪੈਸੇ ਵੀ ਗਏ ਤੇ ਘਰ ਦੇ ਹੁਣ ਕੁਝ ਕਹਿੰਦੇ ਨਹੀਂ, ਬੋਲਦੇ ਨਹੀਂ ਵੀ ਕੀ ਕਰੀਏ, ਹਾਲਾਤ ਉਦਾਂ ਦੇ ਹੋ ਜਾਂਦੇ ਆ, ਚੌਦਾਂ ਲੱਖ ਥੋੜਾ ਨਹੀਂ ਹੁੰਦਾ।
ਘਰ ਦੇ ਵੀ ਦੁਖੀ ਨੇ ਜੀ।
ਹੂੰ
ਇਹ ਉੱਤੋਂ ਧਮਕੀਆਂ ਦੇ ਰਹੇ ਨੇ ਜੀ, ਮੈਨੂੰ ਕਹਿ ਰਹੇ ਨੇ ਵੀ ਜਿੰਨੇ ਪੈਸੇ ਮੈਂ ਤੈਨੂੰ ਦੇਣੇ ਆ ਉਹਨੇ ਤੇਰੇ ਉੱਤੇ ਲਾ ਦੂੰਗਾ। ਧਮਕੀਆਂ ਤੇ ਧਮਕੀਆਂ ਦੇ ਰਹੇ ਨੇ।
ਮਤਲਬ ਤੁਹਾਡੇ ਪੈਸੇ ਕਹਿੰਦੇ ਤੁਹਾਡੇ ਤੇ ਲਾ ਦਾਂਗੇ ਭਾਵੇਂ ਜੋ ਮਰਜ਼ੀ ਹੋ ਜਾਏ।
ਹੁਣ ਅਸੀਂ ਅਸੀਂ ਇਹ ਦੇਖਣਾ ਚਾਹੁੰਦੇ ਹਾਂ, ਭਾਨੇ ਦਾ ਸਿੱਧੂ ਤੇ ਮਿੰਟ 'ਚ ਪਰਚਾ ਦਰਜ ਕਰਤਾ ਬਹੁਤ ਜਲਦੀ ਇਹਨਾਂ ਨੇ।
ਹਾਂਜੀ
ਇਹ ਤੇ ਭਲਾ ਵੇਖਦੇ ਆ ਕਿੰਨੇ ਟਾਈਮ 'ਚ ਪ੍ਰਸ਼ਾਸਨ ਪਰਚਾ ਦਰਜ ਕਰਦਾ ਤੇ ਕਿੰਨੇ ਚਿਰ ਦੇ ਵਿੱਚ ਸਾਡੀ ਸੁਣਵਾਈ ਹੁੰਦੀ ਆ, ਅਸੀਂ ਇਹ ਦੇਖਣਾ ਚਾਹੁੰਦੇ ਹਾਂ।
ਬਾਈ ਜੀ, ਭਾਨਾ ਸਿੱਧੂ ਲੋਕਾਂ ਦੇ ਨਾਲ ਖੜਦਾ ਸੀ, ਲੋਕਾਂ ਦੀ ਆਵਾਜ਼ ਬਣਦਾ ਸੀ।
ਲੋਕਾਂ ਦੇ ਨਾਲ ਖੜਦਾ ਜੀ। ਹਾਂਜੀ ਹਾਂਜੀ
ਤੁਸੀਂ ਇਹਨਾਂ ਦੀ ਆਵਾਜ਼ ਥੋੜੀ, ਤੁਸੀਂ ਥੋੜੀ ਇਹਨਾਂ ਦੀ ਆਵਾਜ਼ ਬਣਦੇ ਪਏ ਹੋ। ਇਹ ਤਾਂ ਕਹਿ ਰਹੇ ਜਿੰਨੇ ਪੈਸੇ ਤੁਹਾਡੇ ਤੋਂ ਲਏ ਤੁਹਾਡੇ ਤੇ ਲਾ ਦਾਂਗੇ, ਫਿਰ
ਹਾਂ, ਧਮਕੀਆਂ ਦੇ
ਹਾਂਜੀ ਹਾਂਜੀ ਹਾਂਜੀ,
ਇਹਦਾ ਮਤਲਬ ਕਿ ਸ਼ਰੇਆਮ ਧਮਕੀਆਂ ਹੀ ਨੇ ਇਹ।
ਰਹੇ ਨੇ, ਗੁੰਡਾਗਰਦੀ ਕਰਦੇ ਨੇ ਜੀ।
ਧਮਕੀਆਂ ਨੇ ਜੀ, ਬਿਲਕੁਲ ਗੁੰਡਾਗਰਦੀ, ਬਿਲਕੁਲ ਗੁੰਡਾਗਰਦੀ।
ਸੋ ਗੁੰਡਾਗਰਦੀ ਦੀਆਂ ਤਸਵੀਰਾਂ ਕਹਿ ਰਹੇ ਦਿਖਾ ਰਹੇ ਨੇ ਇਹ। ਸੋ ਇਹ ਵੀ ਵੀਰ ਨਾਲ ਆ। ਵੀਰ, ਤੁਹਾਡੇ ਕਿੰਨੇ ਪੈਸੇ ਨੇ ਤੇ ਕਿੱਥੋਂ ਆਏ?
ਅਸੀਂ ਲੁਧਿਆਣੇ ਤੋਂ ਆ ਜੀ।
ਹੂੰ
ਸਾਡਾ ਅੱਸੀ ਹਜ਼ਾਰ ਰੁਪਈਆ ਫਸਿਆ ਹੋਇਆ ਇਹਨਾਂ ਕੋਲ ਜੀ।
ਟੋਟਲ ਕਿੰਨੇ ਚ ਗੱਲ ਹੋਈ ਸੀ?
ਟੋਟਲ ਸਾਡੀ ਗੱਲ ਤਾਂ ਦਸ ਲੱਖ 'ਚ ਹੋਈ ਸੀਗੀ। ਉਸ ਤੋਂ ਬਾਅਦ ਸਾਡੇ ਪੈਸੇ ਇਹਨਾਂ ਵੱਲ ਐਡਵਾਂਸ ਗਏ ਹੋਏ ਸੀਗੇ, ਉਹ ਕਹਿੰਦੇ ਅਸੀਂ ਤੁਹਾਨੂੰ ਦੇ ਦਾਂਗੇ, ਬਾਅਦ 'ਚ ਮੁੱਕਰ ਗਏ, ਕਹਿੰਦੇ ਕੋਈ ਪੈਸਾ ਨਹੀਂ ਦੇਣਾ।
ਕਿੰਨ ਕਿਹੜੀ ਕੰਟਰੀ ਦੇ ਸੀ?
ਯੂਕੇ ਦੇ।
ਯੂਕੇ ਦਾ ਦਸ ਲੱਖ ਰੁਪਏ।
ਹਾਂਜੀ, ਮੇਰਾ ਬ੍ਰਦਰ ਗਿਆ ਵਾ।
ਓਕੇ,
ਹਾਂਜੀ
ਉਹ ਵੀ ਦੱਸੋ ਜਿਹੜਾ ਉਹ
ਅੱਛਾ, ਬ੍ਰਦਰ ਤੁਹਾਡਾ ਚਲਾ ਗਿਆ, ਮਤਲਬ ਕਿ ਇੱਕ ਬੰਦਾ ਤਾਂ ਭੇਜਤਾ, ਕਹਿਣ ਦਾ ਮਤਲਬ ਮਤਲਬ ਇੰਨਾ ਕੁ ਤਾਂ ਕੰਮ ਸਹੀ ਕਰਦੇ ਆ ਕਿਸੇ ਕਿਸੇ ਦਾ।
ਹਾਂਜੀ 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 ਹਾਂਜੀ। ਪਰ ਮੈਨੂੰ ਤਾਂ ਲੱਗਦਾ ਜਿੱਥੇ ਤੱਕ ਆ ਸਾਡਾ ਹੀ ਗਿਆ, ਹੋਰ ਕਿਸੇ ਦਾ ਨਹੀਂ ਗਿਆ ਜੀ ਇੱਥੋਂ।
ਹੂੰ ਚਲੋ ਤੁਸੀਂ ਲੱਕੀ ਹੋ ਕਹਿ ਸਕਦੇ ਹੋ।
ਉਹ ਵੀ ਇਹਨਾਂ ਦੇ ਪਿੱਛੇ।
ਇਹ ਟ੍ਰਾਂਜੈਕਸ਼ਨ ਦੀ ਕੀ ਗੱਲ ਕਰਦੇ ਵੀ ਉੱਥੇ ਤੁਹਾਡੀ ਦੋ ਨੰਬਰ ਦੀ ਟ੍ਰਾਂਜੈਕਸ਼ਨ ਹੋਈ?
ਉਹ ਜੀ ਆਪਣੀ ਟ੍ਰਾਂਜੈਕਸ਼ਨ ਇਦਾਂ ਇਹਨਾਂ ਨੇ ਫਾਈਨਾਂਸਰ ਰਾਹੀਂ ਪੈਸੇ ਸ਼ੋਅ ਕੀਤੇ ਸੀ ਅਕਾਊਂਟ 'ਚ, ਉਹ ਕਿੱਟ ਇਹਨਾਂ ਕੋਲ ਸੀਗੀ ਬੈਂਕ ਦੀ, ਉਹ ਕਿੱਟ 'ਚੋਂ ਇਹਨਾਂ ਨੇ ਬਾਰਕੋਡ ਸਕੈਨ ਕਰਕੇ ਆਨਲਾਈਨ ਆਪਣੇ ਫੋਨ 'ਚ ਚਲਾ ਲਿਆ।
ਹੂੰ ਓਕੇ।
ਜਿਹੜਾ ਉਹ 'ਚ ਪੈਸੇ ਸੀਗੇ ਪੰਦਰਾਂ ਵੀਹ ਹਜ਼ਾਰ ਰੁਪਈਆ ਸਾਡਾ ਸੀਗਾ, ਉਹ ਇਹਨਾਂ ਨੇ ਆਨਲਾਈਨ ਆਪਣੇ ਬਿਜਲੀ ਦਾ ਬਿੱਲ ਜਮ੍ਹਾਂ ਕਰਾਤਾ।
ਹੂੰ ਮਤਲਬ ਕਿ ਇੱਕ ਕੰਮ ਠੀਕ ਕਰਤਾ ਪਰ ਜਾਂਦੇ ਜਾਂਦੇ ਫਿਰ ਠੱਗੀ ਕਰ ਗਏ।
ਹਾਂ, ਤੇ ਅੱਸੀ ਹਜ਼ਾਰ ਸਾਡੀ ਫੀਸ 'ਚੋਂ ਘੱਟ ਜਮ੍ਹਾਂ ਕਰਾਇਆ ਇਹਨਾਂ ਨੇ, ਅੱਸੀ ਹਜ਼ਾਰ ਰੁਪਈਆ। ਉਹ ਸਿੱਧਾ ਸਿੱਧਾ ਠੱਗੀ ਮਾਰੀ ਇਹਨਾਂ ਨੇ।
ਹੂੰ ਸੋ ਦੇਖ ਸਕਦੇ ਹੋ ਜੀ ਤੁਸੀਂ ਕੀ ਕੀ ਹਾਲਾਤ ਨੇ, ਕਿਸ ਤਰ੍ਹਾਂ ਠੱਗੀਆਂ ਹੋ ਰਹੀਆਂ ਨੇ। ਇਹ ਕੋਈ ਦਸ ਵੀਹ ਹਜ਼ਾਰ ਦਾ ਮਾਮਲਾ ਨਹੀਂ, ਦਸ ਦਸ ਪੰਦਰਾਂ ਪੰਦਰਾਂ ਲੱਖ ਰੁਪਏ ਦਾ ਮਾਮਲਾ। ਤੁਸੀਂ ਹਿਸਾਬ ਲਾ ਲਓ, ਇੱਕ ਛੋਟਾ ਜਿਹਾ ਆਫਿਸ ਆ, ਸ਼ਹਿਰ ਕੀ ਜੇ ਆਪਾਂ ਸੜਕ ਤੋਂ ਲੰਘੀਏ ਤਾਂ ਦਿਖਦਾ ਵੀ ਨਹੀਂ ਹੋਣਾ, ਪਰ ਕਰੋੜਾਂ ਦਾ ਬਿਜ਼ਨਸ ਇੱਥੇ ਰੋਜ਼ ਇਕੱਠਾ ਹੁੰਦਾ ਤੇ ਅਲੱਗ-ਅਲੱਗ ਸ਼ਹਿਰਾਂ ਤੋਂ ਲੋਕ ਪਹੁੰਚੇ ਨੇ ਇੱਥੇ। ਨਾਲ ਨੇ ਮਾਤਾ ਜੀ ਵੀ। ਕੀ ਕਹੋਗੇ ਆਂਟੀ ਜੀ, ਤੁਸੀਂ ਪਹੁੰਚੇ ਹੋ, ਤੁਹਾਡਾ ਕੀ ਮਾਮਲਾ ਤੇ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਅਬੋਹਰ ਤੋਂ ਆਏ ਹਾਂ ਤੇ ਮੇਰੇ ਬੇਟੇ ਦੀ ਫਾਈਲ ਲੱਗੀ ਸੀ ਇਹਨਾਂ ਕੋਲ ਯੂਕੇ ਦੀ, ਤੇ ਇਹਨਾਂ ਨੇ ਉਹ ਫਾਈਲ ਜਿਹੜੀ ਉਹ ਅ, ਖਰਾਬ ਕਰਤੀ, ਇਹਦਾ ਇਨਟੇਕ ਖਰਾਬ ਕਰ ਦਿੱਤਾ ਹੈ।
ਅੱਛਾ ਜੀ। ਹੂੰ ਹੂੰ
ਸਾਡੇ ਪੈਸੇ ਵੀ ਵਾਪਸ ਨਹੀਂ ਕਰ ਰਹੇ ਹੈਗੇ। ਫੀਸ ਜਿਹੜੀ ਜ- ਜਿਹੜੀ ਫੀਸ ਦਸਾਂ ਦਿਨਾਂ ਚ ਆਉਂਦੀ ਆ, ਅਸੀਂ ਸਤੰਬਰ ਦਾ ਇਹਨਾਂ ਨੂੰ ਅ, ਕਿਹਾ ਹੋਇਆ ਵੀ ਸਾਡੀ ਫੀਸ ਵਾਪਸ ਕਰਵਾ ਦਿਓ, ਜਦ ਕਿ ਅਸੀਂ ਕਰਜ਼ਾ ਲੈ ਕੇ ਦਿੱਤੇ ਹੋਏ ਆ ਪੈਸੇ।
ਕੀ ਕਹਿੰਦੇ ਨੇ ਹੁਣ? ਹੂੰ ਹੂੰ
ਅਸੀਂ ਇਹਨਾਂ ਨੂੰ ਬਹੁਤ ਰੌਲਾ ਪਾਉਂਦੇ ਹਾਂ ਕਿ ਸਾਡੀ ਫੀਸ ਦੇ ਦਿਓ, ਵੀ ਮਤਲਬ ਕਿ ਮੇਰਾ ਹਸਬੈਂਡ ਵੀ ਬਿਮਾਰ ਰਹਿੰਦੇ ਆ, ਵੀ ਤੁਸੀਂ ਪੈਸੇ ਵਾਪਸ ਕਰ ਦਿਓ। ਤੇ ਬਸ ਲਾਰੇ ਲਾਉਂਦੇ ਆ, ਕਦੇ ਸਾਨੂੰ ਧਮਕੀਆਂ ਦੇ ਦਿੰਦੇ, ਕਦੇ ਸਾਨੂੰ ਲਾਰੇ ਲਾਉਣ ਲੱਗ ਜਾਂਦੇ ਆ, ਕਦੇ ਕਹਿ ਦਿੰਦੇ ਆ ਕੁਛ, ਕਦੇ ਕੁਛ ਕਹਿੰਦੇ, ਕਦੇ ਕੁਛ ਕਹਿੰਦੇ ਆ। ਅਸੀਂ ਮੈਂ ਭਾਨਾ ਸਿੱਧੂ ਕੋਲ ਅਸੀਂ ਦੋਵੇਂ ਗਏ ਸੀ, ਮੈਂ ਤੇ ਮੇਰਾ ਬੇਟਾ ਗਏ ਸੀ। ਅਸੀਂ ਉਹਨਾਂ ਤੋਂ ਗੱਲ ਕਰਵਾਈ ਸੀਗੀ। ਉਹਨਾਂ ਨੇ ਇਹਨਾਂ ਨੂੰ ਬੜੇ ਪਿਆਰ ਨਾਲ ਕਿਹਾ ਵੀ ਤੁਸੀਂ ਇਹਨਾਂ ਦੇ ਪੈਸੇ ਵਾਪਸ ਕਰ ਦਿਓ, ਵੀ ਅਗਲਿਆਂ ਨੇ ਕਰਜ਼ਾ ਲਿਆ। ਕਹਿੰਦੇ ਵੀ ਹਾਂ ਠੀਕ ਆ, ਅਸੀਂ ਸਾਢੇ ਪੰਜ ਲੱਖ ਰੁਪਏ ਤੁਹਾਡਾ ਫੀਸ ਦਾ ਅਸੀਂ ਵਾਪਸ ਕਰ ਦਾਂਗੇ। ਜਿਸ ਦਿਨ ਉਹਨੂੰ ਆਪਣੇ ਅ, ਜੇਲ੍ਹ ਹੁੰਦੀ ਆ, ਅ, ਉਹਦੇ ਤੇ ਐਲੀਗੇਸ਼ਨ ਕੋਈ ਲਾ ਕੇ ਉਹ ਲੈ ਜਾਂਦੇ ਨੇ ਪੁਲਿਸ ਵਾਲੇ, ਉਸੇ ਦਿਨ ਹੀ ਇਹ ਮੁੱਕਰ ਜਾਂਦੇ ਆ, ਕਹਿੰਦੇ ਕਰ ਲਓ ਜਿਹੜਾ ਕੁਛ ਤੁਹਾਡੇ ਤੋਂ ਹੁੰਦਾ ਆ।
ਮਤਲਬ ਬਦਮਾਸ਼ੀ ਕੀਤੀ ਜਾ ਰਹੀ ਹੈ,
ਬੁੱਧਵਾਰ ਦਾ ਟਾਈਮ ਸੀਗਾ।
ਹਾਂਜੀ, ਬਦਮਾਸ਼ੀ ਕੀਤੀ ਜਾਂਦੀ ਹੈ। ਜਦ ਕਿ ਮੇਰੇ ਬੇਟੇ ਨੇ ਆਈਲੈਟਸ ਵੀ ਕੀਤੀ ਸੀ, ਉਹ ਆਈਲੈਟਸ ਇਹਨਾਂ ਨੇ ਲਗਾਈ ਨਹੀਂ ਹੈਗੀ, ਆਪਦੇ ਹੀ ਡਾਕੂਮੈਂਟ ਲਾਉਂਦੇ ਆ, ਇਹ
ਫੇਕ ਬਣਾਉਂਦੇ।
ਹਾਂਜੀ, ਸਾਢੇ ਸੱਤ ਬੈਂਡ ਆ ਜੀ।
ਫੇਕ ਬਣਾ ਕੇ ਲਾਉਂਦੇ ਆ।
ਕਿੰਨੀ ਉਮਰ ਆ ਛੋਟੇ ਤੇਰੀ?
ਅ, ਮੇਰੀ ਬਾਈ ਸਾਲ ਜੀ।
ਕਿੰਨੇ ਪੈਸੇ ਲੈ ਗਏ ਇਹ ਤੇਰੇ?
ਨੌ ਲੱਖ ਛੇ ਹਜ਼ਾਰ ਛੇ ਸੌ ਤੇਰਾਂ।
ਤੈਨੂੰ ਪਤਾ ਤੇਰੇ ਮਾਪਿਆਂ ਨੇ ਕਿੱਦਾਂ ਕਮਾਇਆ ਹੋਊਗਾ?
ਜੋਬ ਐਕਸਪੀਰੀਅੰਸ ਵੀ ਇਹਨਾਂ ਨੇ ਬਣਾ ਕੇ ਦਿੱਤਾ।
ਬਹੁਤ ਮਿਹਨਤ ਲਾਈ। ਮੈਂ ਮੈਂ ਆਟੋ ਚਲਾਉਂਦਾ ਭਾਜੀ, ਮੈਂ ਈ ਰਿਕਸ਼ਾ ਚਲਾਉਂਦਾ ਖੁਦ।
ਤੇ ਤੂੰ ਵੈਰੀਫਿਕੇਸ਼ਨ ਹੀ ਪਹਿਲਾਂ ਕੀਤੀ, ਪੜ੍ਹਿਆ ਲਿਖਿਆ ਨੌਜਵਾਨ ਆ, ਵੀ ਇਹ ਭੇਜਦੇ ਵੀ ਨੇ ਕਿਸੇ ਨੂੰ, ਠੱਗੀ ਦਾ ਮਸਾਲਾ ਤਾਂ ਨਹੀਂ?
ਹਾਂਜੀ, ਭੇਜੇ ਆ, ਭੇਜੇ ਵੀ ਤਾਂ।
ਇੰਨੇ ਪੈਸੇ ਆਪਾਂ ਦੇ ਦਿੱਤੇ ਤੇ ਆਪਾਂ ਨਾਲ ਜੇ ਠੱਗੀ ਹੋ ਗਈ ਤੇ ਆਪਾਂ ਕਿੱਥੇ ਖੜੇ ਆ?
ਹਾਂਜੀ, ਇਹ ਹੁੰਦਾ ਜੀ, ਮੈਂ ਪੁੱਛਿਆ ਸੀ, ਬਹੁਤ ਵਾਰ ਗਏ ਕਿੱਥੇ।
ਪੁੱਛਿਆ ਸੀਗਾ ਇਹਨਾਂ ਨੂੰ, ਪੁੱਛਿਆ ਸੀ ਅਸੀਂ, ਕਿਹਾ ਵੀ ਤੁਹਾਡੇ ਇਸ ਤਰ੍ਹਾਂ ਕਰਕੇ ਰਿਵਿਊ ਪੈਂਦੇ ਨੇ। ਕਹਿੰਦੇ ਆ ਕਿ ਕੋਈ ਗੱਲ ਨਹੀਂ, ਜਿਹੜਾ ਜਸਪ੍ਰੀਤ ਸਾਰਾ ਨਾ ਸਾਡੇ ਨਾਲ ਉਹੀ ਇਸ ਤਰ੍ਹਾਂ ਕਰਕੇ ਗਿਆ ਆ, ਉਹ ਪਰਮਿੰਦਰ ਮੈਡਮ ਉੱਤੇ ਹੈਗੇ ਨੇ। ਉਹ ਕਹਿੰਦੇ ਵੀ ਜਿਹੜੀ ਫਾਈਲ ਮੈਂ ਲਾਉਂਗੀ ਨਾ, ਮੈਂ ਇਸ ਤਰ੍ਹਾਂ ਨਹੀਂ ਕਰਨ ਦਿੰਦੀ ਹੈਗੀ। ਪਰਮਿੰਦਰ ਮੈਡਮ ਦੇ ਇਹ ਬੋਲ ਨੇ।
ਹਾਂਜੀ,
ਤੇ ਆਹ ਕੀ ਫੜਿਆ ਹੋਇਆ ਅੱਜ ਕੱਲ੍ਹ?
ਇਹ ਸਾਨੂੰ ਟਾਈਮ ਦਿੱਤਾ ਤੀਹ ਤਰੀਕ ਦਾ ਜੀ ਅਸੀਂ।
ਹੁਣ ਤੀਹ ਤਰੀਕ ਦਾ ਟਾਈਮ ਦਿੱਤਾ, ਮਤਲਬ ਕਿ ਮਿੱਠੀ ਗੋਲੀ ਫੇਰ ਦੇਤੀ ਹੈ।
ਹਾਂਜੀ। ਹਾਂਜੀ, ਟੋਪੀਆਂ ਪਾਈ ਜਾਂਦੇ ਬਸ, ਹੋਰ ਕੁਛ ਨਹੀਂ।
ਤੇ ਹੁਣ ਹੁਣ ਕੀ ਕਰੋਗੇ ਜੇ ਪੈਸੇ ਨਹੀਂ ਦਿੰਦੇ?
ਮਨੂਸ਼।
ਜਿਵੇਂ ਇਹ ਕਹਿ ਰਹੇ ਨੇ ਬਾਕੀ ਵੀ ਵੀ ਤੁਹਾਡੇ ਪੈਸੇ ਤੁਹਾਡੇ ਤੇ ਹੀ ਲਾ ਦਿਆਂਗੇ, ਸਾਡੀ ਪਹੁੰਚ ਬੜੀ ਆ, ਅਸੀਂ ਬਦਮਾਸ਼ੀ ਨਾ ਕਰ ਲਾਂਗੇ, ਫਿਰ ਕੀ ਕਰੋਗੇ? ਕਿਉਂਕਿ ਤੁਸੀਂ ਆਮ ਘਰਾਂ ਦੇ ਪਰਿਵਾਰ ਚੋਂ ਹੈਗੇ ਹੋ, ਕੋਈ ਇੰਨਾ ਸੋਰਸ ਨਹੀਂ ਹੈਗਾ ਕਿ ਤੁਸੀਂ ਇਹਨਾਂ ਨੂੰ ਦੱਬ ਲਵੋ। ਫਿਰ ਹੁਣ ਅੱਗੇ ਕੀ ਕਰੋਗੇ?
ਅਸੀਂ ਪਰਚਾ ਕਰਾਂਗੇ ਸੀ ਪੀ ਕੋਲ ਜਾ ਕੇ ਅਤੇ ਫਿਰ ਅਸੀਂ ਧਰਨਾ ਲਾਵਾਂਗੇ ਜੀ।
ਪ੍ਰਸ਼ਾਸਨ ਨੂੰ ਮੰਗ ਕਰੋਗੇ?
ਹਾਂਜੀ, ਮੰਗ ਕਰਾਂਗੇ।
ਹਾਂਜੀ ਜੀ, ਲਾਇਸੈਂਸ ਰੱਦ ਕੀਤਾ ਜਾਵੇ ਜੀ ਇਹਦਾ।
ਇਹਨਾਂ ਦਾ ਲਾਇਸੈਂਸ ਵੀ ਰੱਦ ਕਰਾਵਾਂਗੇ। ਉਸ ਤੇ ਲਾਇਸੈਂਸ ਮਾਨਤਾ ਪ੍ਰਾਪਤ ਲਿਖਿਆ ਹੋਇਆ ਤੇ ਕੰਮ ਸਾਰੇ ਠੱਗੀਆਂ ਦੇ ਇਹਨਾਂ ਦੇ ਚੱਲਦੇ ਪਏ ਨੇ।
ਅਬੋਹਰ ਤੋਂ ਆਏ ਹੋ।
ਹਾਂਜੀ।
ਹਾਂਜੀ ਹਾਂਜੀ।
ਸੋ ਦੇਖ ਸਕਦੇ ਹੋ ਕਿ ਅਬੋਹਰ ਦਾ ਪਰਿਵਾਰ ਆ ਜੀ ਇਹ, ਐਡੀ ਦੂਰੋਂ ਪਹਿਲਾਂ ਤਾਂ ਆਇਆ, ਦਸ ਲੱਖ ਅੱਠ ਲੱਖ ਕਹਿੰਦੇ ਸਾਡਾ ਫਸ ਗਿਆ। ਮਿਲਣ ਦੀ ਇੱਕ ਉਮੀਦ ਜਾਗੀ ਸੀ ਭਾਨੇ ਸਿੱਧੂ ਦੇ ਰੂਪ 'ਚ, ਪਰ ਉਹ ਵੀ ਕਿਤੇ ਨਾ ਕਿਤੇ ਦੱਬੀ ਰਹਿ ਗਈ ਹੈ। ਤੇ ਹੁਣ ਇਹਨਾਂ ਨੂੰ ਵੀ ਕਿਹਾ ਜਾ ਰਿਹਾ, ਟਾਈਮ ਦਿੱਤਾ ਜਾ ਰਿਹਾ ਕਿ ਦੇ ਦਿਆਂਗੇ ਪੈਸੇ, ਪਰ ਇਹ ਕਹਿੰਦੇ ਕਦੇ ਕਹਿ ਦਿੰਦੇ ਟਾਈਮ ਦੇ ਦਿੰਦੇ ਆ, ਕਦੇ ਮੁੱਕਰ ਜਾਂਦੇ ਨੇ। ਇਹ ਸਮਝ ਨਹੀਂ ਆ ਰਹੀ ਕਿ ਇਹਨਾਂ ਦੇ ਪੈਸੇ ਹੁਣ ਮਿਲਣਗੇ ਕਿ ਨਹੀਂ ਮਿਲਣਗੇ। ਹੋਰ ਵੀ ਗੱਲਬਾਤ ਕਰਦੇ ਆ ਇੱਥੇ, ਆਹ ਬਾਈ ਜੀ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਆਪਾਂ ਕਿੱਥੋਂ ਆਏ ਆ ਤੇ ਕਿੰਨੇ ਪੈਸੇ ਸੀ ਆਪਣੇ?
ਮੈਂ ਗੁਰਦਾਸਪੁਰ ਤੋਂ ਹਾਂ ਜੀ।
ਗੁਰਦਾਸਪੁਰ ਤੋਂ।
ਹਾਂਜੀ ਹਾਂਜੀ ਮੇਰੇ ਸਾਢੇ ਚਾਰ ਲੱਖ ਰੁਪਈਆ ਫਸਿਆ ਇਹਨਾਂ ਕੋਲ।
ਲੁਧਿਆਣੇ ਬਾਰੇ ਜਾਣਦੇ ਨਹੀਂ ਸੀ ਪਹਿਲਾਂ?
ਨਹੀਂ ਜਾਂਦੇ, ਮੈਂ ਅੰਮ੍ਰਿਤਸਰ ਫਾਈਲ ਲਵਾਈ ਸੀ, ਇਹਨਾਂ ਦੀ ਬ੍ਰਾਂਚ ਅੰਮ੍ਰਿਤਸਰ ਵੀ ਹੈਗੀ ਆ ਨਾ, ਅਤੇ ਉਹਨਾਂ ਫਿਰ ਮੈਂ ਲੁਧਿਆਣੇ ਇੱਥੇ ਵਿਜਿਟ ਕੀਤਾ ਅਤੇ ਬਸ ਇਹ ਸਪੋਰਟਸ ਕੇਸ ਸਾਡਾ, ਅਤੇ ਬਸ ਇੱਦਾਂ ਹੀ ਲਾਰੇ ਲਾਉਂਦੇ ਰਹੇ, ਹਫ਼ਤਾ ਦਸ ਦਿਨ ਦੇ ਦੇ ਕੇ।
ਹੂੰ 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 ਕਿੰਨੇ ਪੈਸੇ ਕਿੰਨੇ ਦੱਸੇ?
ਸਾਢੇ ਚਾਰ ਲੱਖ।
ਸਾਢੇ ਚਾਰ ਲੱਖ ਰੁਪਈਆ ਤੁਹਾਡਾ ਵੜ ਗਿਆ।
ਹਾਂਜੀ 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 ਹਾਂਜੀ।
ਹੁਣ
ਇਹਨਾਂ ਫੀਸ ਭਰੀ, ਫੀਸ ਸਾਡੀ ਹੁਣ ਵੀਜ਼ਾ ਸਾਡਾ ਆਇਆ ਨਹੀਂ ਗਾ, ਸਾਡੀ ਫੀਸ ਰਿਫੰਡ ਲਗਾ ਦਿਓ, ਕਾਫੀ ਟਾਈਮ ਹੋ ਗਿਆ ਹੁਣ ਸਤੰਬ ਆਪਾਂ ਨੂੰ ਮੈਨੂੰ ਸਾਲ ਹੋ ਗਿਆ ਇਹਨਾਂ ਕੋਲ ਆਉਂਦੇ।
ਕਿੰਨਾ ਸਮਾਂ ਹੋ ਗਿਆ? ਸਾਲ ਹੋ ਗਿਆ ਗੇੜੇ ਕੱਢਦੇ ਨੂੰ, ਕੋਈ ਕੰਮ ਕੁਛ ਨਹੀਂ ਹੋਇਆ, ਸਾਢੇ ਚਾਰ ਲੱਖ ਵੀ ਲੈ ਲਿਆ।
ਹਾਂ ਹਾਂਜੀ ਹਾਂ ਅਕਤੂਬਰ 'ਚ ਮੇਰਾ ਇਨਟੇਕ ਸੀ, ਉਹ ਮੇਰਾ ਨਿਕਲ ਗਿਆ। ਉਹ ਤੋਂ ਮੈਂ ਕਿਹਾ ਮੇਰੀ ਫੀਸ ਰਿਫੰਡ ਕਰਾ ਦਿਓ, ਬਸ ਕਰਾਉਂਦੇ ਨੇ ਚਾਰ ਮਹੀਨੇ ਹੋ ਗਿਆ ਕਰਾਉਂਦੇ, ਕੱਲ੍ਹ ਨੂੰ ਆ ਜਾਏ ਪਰਸੋਂ, ਫੋਨ ਨਹੀਂ ਚੱਕਦੇ ਹੈਗੇ।
ਹੂੰ ਹੂੰ
ਬਸ ਰੋ ਲਾਰੇ ਲਾਰੇ ਰੋਜ਼ ਫੋਨ ਕਰੀਦਾ ਆ, ਫੋਨ ਚੱਕਦੇ ਹੈ ਨਹੀਂ।
ਮਤਲਬ ਹੁਣ ਲਾਰੇ ਲੱਪੇ ਹੀ ਨੇ।
ਰੋ ਰੋਜ਼ ਦੇ ਦਿਨ 'ਚ ਚਾਰ ਪੰਜ ਪੰਜ ਫੋਨ ਕਰੀਦੇ ਆ, ਬਸ ਕੋਈ ਨਹੀਂ, ਮੈਡਮ ਨਹੀਂ ਆਈ ਮੈਡਮ।
ਗੁਰਦਾਸਪੁਰ ਤਾਂ ਦੂਰ ਵੀ ਬੜਾ, ਜੇ ਆਉਣਾ ਪਵੇ ਤਾਂ ਆਉਣ ਲੱਗੇ ਵੀ ਦਸ ਵਾਰੀ ਸੋਚਣਾ ਪੈਂਦਾ ਵੀ ਦਿਹਾੜੀ ਵੀ ਜਾਊਗੀ, ਪੈਸੇ ਵੀ ਲੱਗਣਗੇ, ਅੱਗੋਂ ਕੁਛ ਮਿਲੇ ਨਾ ਮਿਲੇ।
ਬਹੁਤ ਦੂਰ ਆ, ਬਹੁਤ ਦੂਰ। ਬਿਲਕੁਲ ਜੀ ਬਿਲਕੁਲ। ਹਾਂਜੀ, ਤੂੰ ਆਣ ਕੇ ਸਾਰਾ ਦਿਨ ਲੱਗ ਜਾਂਦਾ ਜੀ, ਫਿਰ ਹਨੇਰੇ ਤੁਰਨੇ ਪੈਂਦਾ, ਸ਼ਾਮ ਨੂੰ ਹਨੇਰੇ ਘਰ ਪਹੁੰਚੀਦਾ।
ਹੂੰ
ਆਓ ਕੋਈ ਨਹੀਂ, ਕੱਲ੍ਹ ਨੂੰ ਹਫ਼ਤਾ ਵੇਟ ਕਰ ਲਓ। ਅੱਜ ਫਿਰ ਉਹਨਾਂ ਨੇ ਆਹ ਦੇ ਤਾ, ਆਹ ਲਿਖ ਕੇ ਦੇ ਤਾ, ਤੀਹ ਤਰੀਕ ਦਾ ਟਾਈਮ ਦੇਖ ਲਓ ਤੁਸੀਂ ਹੁਣ।
ਹੂੰ ਸੋ ਦੇਖਿਆ ਜਾਵੇ ਤਾਂ ਸਾਰਿਆਂ ਨੂੰ ਤੀਹ ਤਰੀਕ ਦਾ ਟਾਈਮ ਦਿੱਤਾ ਜਾ ਰਿਹਾ ਕਿ ਰੌਲਾ ਪਾਉਣ ਦੇ ਲਈ ਵੀ ਇਹਨਾਂ ਨੂੰ ਟਾਈਮ ਨਾ ਖਰਾਬ ਕਰਨਾ ਪਵੇ, ਤੀਹ ਤਰੀਕ ਨੂੰ ਸਾਰੇ ਇੱਕ ਜਗ੍ਹਾ ਤੇ ਇਕੱਠੇ ਹੋ ਜਾਣ।
ਇਹਨਾਂ ਨੇ ਸਾਡੇ ਕੋਲ ਬੌਂਸਰ ਬੁਲਾ ਕੇ ਟਾਈਮ ਲਿਆ ਜੀ। ਹੁਣ ਅੱਠ ਦਸ ਜਣੇ ਆਏ ਸੀਗੇ, ਬੌਂਸਰ ਬੁਲਾ ਕੇ ਸਾਡੇ ਕੋਲ ਟਾਈਮ ਲਿਆ ਗਿਆ ਜੀ।
ਆਹ ਦਿਖਾ ਦਿਓ,
ਸਾਡੇ ਕੋਲ
ਬੌਂਸਰ ਮਤਲਬ ਕੀ ਕਰਨਾ ਸੀ, ਕਾਹਦੇ ਲਈ ਟਾਈਮ ਲਿਆ, ਬੌਂਸਰਾਂ ਦੀ ਕੀ ਲੋੜ ਸੀ ਇੱਥੇ?
ਮਤਲਬ ਕਿ ਉਹ ਇਕੱਠ ਜਿਹਾ ਹੋ ਗਿਆ ਸੀਗਾ, ਦਹਿਸ਼ਤ ਜੀ ਪਾਉਣ ਆਏ ਸੀਗੇ ਵੀ ਇਹ ਨਿਖੜ ਜਾਣਗੇ, ਦੇਖ ਕੇ ਡਰ ਜਾਣਗੇ।
ਇਕੱਠ ਹੋ ਗਿਆ ਜੀ ਥੱਲੇ।
ਮਤਲਬ ਡਰਾ ਰਹੇ ਸੀ।
ਹਾਂ, ਡਰਾ ਰਹੇ ਸੀਗੇ, ਬੌਂਸਰ ਆਏ ਸੀਗੇ। ਉਹਨਾਂ ਦੀ ਸ਼ਾਇਦ ਸਾਡੇ ਕੋਲ ਵੀਡੀਓ ਪਈ ਹੋਵੇ ਤੇ ਬਾਕੀ ਸਾਡੇ ਕੋਲ ਰਿਕਾਰਡਿੰਗ ਆ।
ਇੱਥੇ ਦਾ ਮਾਲਕ ਕੌਣ ਆ? ਇੱਥੇ ਦਾ ਮਾਲਕ ਕੌਣ ਆ?
ਠੀਕ, ਉਹ ਫੋਟੋ ਲੱਗੀ ਆ ਸਰ।
ਮਧੀਰ ਬਜਾਜ, ਮਧੀਰ ਬਜਾਜ ਮਾਲਕ ਆ ਜਿਹੜਾ, ਤੇ ਗਾਂਹ ਜਿਹੜਾ ਇਹ ਨਵਜੋਤ ਸਿੰਘ ਜਿਹੜਾ ਨਾ, ਉਹ ਗਾਂਹ ਚਲਾਉਂਦਾ ਸਾਰਾ ਕੁਝ, ਜਿਹੜਾ ਇਹਦਾ ਸਰਕਲ ਆ ਨਾ ਚੰਡੀਗੜ੍ਹ, ਨਵਜੋਤ ਸਿੰਘ।
ਧੀਰ ਬਜਾਜ। ਹੂੰ ਤੁਸੀਂ ਕਦੇ ਮਾਲਕ ਨਾਲ ਸਿੱਧੀ ਗੱਲ ਕੀਤੀ ਆ?
ਹਾਂ, ਮਿਲੇ ਆ ਜੀ।
ਮਿਲੇ ਉਹਨੂੰ? ਕਈ ਵਾਰੀ ਹੁੰਦਾ ਵੀ ਥੱਲੇ ਵਾਲੇ ਟਰਕਾ ਦਿੰਦੇ ਨੇ, ਮਾਲਕ ਨੂੰ ਗੱਲ ਹੀ ਨਹੀਂ ਪਤਾ ਹੁੰਦੀ,
ਹਾਂਜੀ ਹਾਂਜੀ, ਮੈਂ ਮਾਲਕ ਨੂੰ ਦੋ ਵਾਰ ਮਿਲ ਚੁੱਕਾ ਜੀ ਮੈਂ ਚੰਡੀਗੜ੍ਹ, ਕੋਈ ਰਾਹ ਨਹੀਂ ਦੇ ਰਹੇ।
ਪਰ ਕੋਈ ਰਾਹ ਨਹੀਂ ਫੜਾਇਆ। ਹੁਣ ਬਾਈ ਜੀ ਆਖਰ ਦੇ ਵਿੱਚ ਜੇ ਕਹਾਂ ਤਾਂ ਹੁਣ ਤੁਹਾਡਾ ਅਗਲਾ ਸਟੈਪ ਕੀ ਹੋਊਗਾ? ਇਹ ਪੈਸੇ ਕਢਾਉਣ ਲਈ ਤੁਸੀਂ ਕਿੰਨਾ ਕੁ ਸੰਘਰਸ਼ ਛੇੜਿਆ ਹੋਇਆ ਤੇ ਕੀ ਕਰੋਗੇ?
ਅਸੀਂ ਅਗਲਾ ਸਟੈਪ ਸਾਡਾ ਇਹੀ ਆ, ਜਿੱਦਾਂ ਭਾਨਾ ਸਿੱਧੂ ਅੰਦਰ ਗਿਆ ਵਾ, ਪਰਚਾ ਦਰਜ ਹੋ ਗਿਆ, ਇਹ ਵੀ ਅੰਦਰ ਜਾਣਾ ਚਾਹੀਦਾ। ਸਾਨੂੰ ਸਾਡੇ ਪੈਸੇ ਮਿਲਣੇ ਚਾਹੀਦੇ ਆ, ਇਨਸਾਫ ਮਿਲਣਾ ਚਾਹੀਦਾ ਵਾ
ਹੂੰ
ਟੈਸਟ ਕਰਾਂਗੇ
ਤੇ ਲਾਇਸੈਂਸ ਰੱਦ ਹੋਣਾ ਚਾਹੀਦਾ ਵਾ। ਠੀਕ ਆ ਜੀ, ਪ੍ਰਸ਼ਾਸਨ ਤੋਂ ਇਹੀ ਮੰਗ ਆ, ਇਹਨਾਂ ਤੇ ਗੌਰ ਕਰੇ ਤੇ ਇਹਨਾਂ ਤੇ ਧਿਆਨ ਦੇਵੇ। ਕਿਸੇ ਨਾ ਪੰਜਾਬ ਜਿਹੜਾ ਵਾ, ਪੰਜਾਬ ਦੇ ਵਿੱਚ ਬਹੁਤ ਠੱਗੀਆਂ ਹੋ ਰਹੀਆਂ ਇਸ ਤਰ੍ਹਾਂ ਦੀਆਂ, ਸਾਡੇ ਤੋਂ ਇਲਾਵਾ ਬਹੁਤ ਨੇ। ਤਾਂਹੀਓ ਇਸ ਕੰਮ ਕਰਕੇ ਉਹ ਲੱਗਾ ਹੋਇਆ ਸੀਗਾ ਲੋਕਾਂ ਦੇ ਪੈਸੇ ਦਵਾਉਣ। ਇਹਨਾਂ ਦੇ ਉੱਪਰ ਜੇ ਪ੍ਰਸ਼ਾਸਨ ਨਕੇਲ ਪਾਵੇ ਨਾ ਤੇ ਬਹੁਤ ਸਾਫ਼ ਸੁਥਰਾ ਹੋ ਜਾਊਗਾ ਇਹਨਾਂ ਦਾ ਕੰਮ, ਗੰਦ ਘਟ ਜਾਊਗਾ ਇਹਨਾਂ ਦਾ। ਇਹ ਗੰਦ ਅਸੀਂ ਖਤਮ ਕਰਨਾ ਚਾਹੁੰਦੇ ਹਾਂ ਪੰਜਾਬ ਚੋਂ ਤੇ ਇਹੀ ਸਾਡੀ ਮੰਗ ਆ ਜੀ। ਹੁਣ ਦੇਖਦੇ ਹਾਂ ਵੀ ਇਹ ਤੇ ਪਰਚਾ ਕਿੰਨੇ ਟਾਈਮ 'ਚ ਕਰਦੇ ਆ ਤੇ ਕਿੰਨੇ ਟਾਈਮ 'ਚ ਇਹਨੂੰ ਫੜਦੇ ਆ।
ਜੇ ਪ੍ਰਸ਼ਾਸਨ ਨੇ ਫਿਰ ਵੀ ਪਰਚਾ ਨਾ ਦਰਜ ਕੀਤਾ ਫਿਰ ਕੀ ਕਰੋਗੇ?
ਫਿਰ ਵੀ ਪ੍ਰੋਟੈਸਟ ਕਰਾਂਗੇ।
ਫਿਰ ਫਿਰ ਪ੍ਰੋਟੈਸਟ ਕਰਾਂਗੇ ਜੀ। ਫਿਰ ਸਾਡੇ ਕੋਲ ਹੈਗੇ ਨੇ ਵੀ, ਹਾਂ, ਧਰਨਾ ਲਾਵਾਂਗੇ, ਰਸਤਾ ਬੰਦ ਕਰਾਂਗੇ, ਇਹੀ ਕਰਾਂਗੇ ਜੀ, ਫਿਰ ਪ੍ਰੋਟੈਸਟ ਕਰਾਂਗੇ।
ਧਰਨੇ ਲਾਓਗੇ?
ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ।
ਕੀ ਲੱਗਦਾ ਨਹੀਂ ਕਿ ਅੱਜ ਭਾਨਾ ਸਿੱਧੂ ਨੂੰ ਆਹ ਲੁਧਿਆਣੇ ਹੀ ਸੱਤ ਨੰਬਰ ਜਿਹੜਾ ਥਾਣਾ ਵਾ ਉੱਥੇ ਰੱਖਿਆ ਗਿਆ ਸੀ, ਉੱਥੇ ਇਕੱਠ ਕੀਤਾ ਸੀ, ਤੇ ਤੁਹਾਨੂੰ ਵੀ ਇੱਥੇ ਪਹੁੰਚਣਾ ਚਾਹੀਦਾ ਸੀ?
ਹਾਂਜੀ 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 ਜਾ ਰਹੇ ਸੀਗੇ, ਹੁਣ ਅਸੀਂ ਸਿੱਧਾ ਉੱਥੇ ਹੀ ਜਾ ਰਹੇ ਹਾਂ ਜੀ, ਭਾਨਾ ਸਿੱਧੂ ਦੇ ਜਿੱਥੇ ਇਕੱਠ ਹੋਇਆ ਉੱਥੇ ਹੀ ਜਾ ਰਹੇ ਹਾਂ, ਜਿੱਥੇ ਪ੍ਰੋਟੈਸਟ ਹੋ ਰਿਹਾ ਅਸੀਂ ਉੱਥੇ ਜਾ ਰਹੇ ਹਾਂ ਸਾਰੇ ਜਾਣੇ।
ਓਕੇ, ਧੰਨਵਾਦ, ਧੰਨਵਾਦ।
ਹਾਂਜੀ ਹਾਂਜੀ ਅਸੀਂ।
ਸੋ ਜਿਸ ਤਰ੍ਹਾਂ ਕਿ ਦੇਖਿਆ ਤੁਸੀਂ, ਇਹਨਾਂ ਨੇ ਪਰਿਵਾਰਾਂ ਨੇ ਦੱਸਿਆ, ਕੋਈ ਖੰਨੇ ਤੋਂ ਆ, ਕੋਈ ਲੁਧਿਆਣੇ ਤੋਂ ਆ, ਕੋਈ ਗੁਰਦਾਸਪੁਰ ਤੋਂ ਆ, ਕੋਈ ਕਿਤੋਂ ਆ, ਕੋਈ ਕਿਤੋਂ ਆ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਲੋਕ ਆਏ ਹੋਏ ਨੇ ਇਹਨਾਂ ਦੇ ਕੋਲੇ ਆਪਣਾ ਫਿਊਚਰ ਬਣਾਉਣ ਦੇ ਲਈ। ਕਿਤੇ ਨਾ ਕਿਤੇ ਉਹਨਾਂ ਦਾ ਜਿਹੜਾ ਫਿਊਚਰ ਆ ਬਿਲਕੁਲ ਡਿਸਟਰੋਏ ਕਰ ਦਿੱਤਾ ਗਿਆ ਇਹਨਾਂ ਦੇ ਵੱਲੋਂ। ਨਾ ਤਾਂ ਕਹਿੰਦੇ ਸਾਨੂੰ ਪੈਸੇ ਵਾਪਸ ਕੀਤੇ ਜਾ ਰਹੇ ਨੇ, ਨਾ ਸਾਡੇ ਵੀਜ਼ੇ ਲਵਾਏ ਜਾ ਰਹੇ ਨੇ, ਤੇ ਟਾਈਮ ਤੇ ਟਾਈਮ ਦੇਈ ਜਾ ਰਹੇ। ਇੱਕ ਉਮੀਦ ਕਹਿੰਦੇ ਜ਼ਰੂਰ ਜਾਗੀ ਸੀ ਭਾਨੇ ਸਿੱਧੂ ਦੇ ਰੂਪ 'ਚ, ਪਰ ਕਿਤੇ ਨਾ ਕਿਤੇ ਉਹ ਵੀ ਜਿਹੜੀ ਬੁਝਦੀ ਨਜ਼ਰ ਆ ਰਹੀ ਆ, ਕਿਉਂਕਿ ਸਾਰਿਆਂ ਨੂੰ ਪਤਾ ਕਿ ਭਾਨੇ ਸਿੱਧੂ ਤੇ ਮੁਕੱਦਮਾ ਦਰਜ ਹੋ ਗਿਆ ਤੇ ਉਹਨੂੰ ਜੇਲ੍ਹ ਭੇਜਣ ਦੀਆਂ ਜਿਹੜੀਆਂ ਤਿਆਰੀਆਂ ਚੱਲਦੀਆਂ ਨੇ, ਪਰ ਕਿਤੇ ਨਾ ਕਿਤੇ ਪ੍ਰੋਟੈਸਟ ਵੀ ਚੱਲ ਰਿਹਾ। ਇਹ ਕਹਿੰਦੇ ਅਸੀਂ ਉਹ ਪ੍ਰੋਟੈਸਟ ਵਿੱਚ ਵੀ ਜ਼ਰੂਰ ਜਾਵਾਂਗੇ। ਬਾਕੀ ਦੇਖਦੇ ਹਾਂ ਇੱਥੇ ਦੇ ਜਿਹੜੇ ਮਾਲਕ ਨੇ fly Right ਦੇ, ਜਿਹੜੇ ਜਿਹੜੇ ਓਨਰ ਨੇ, ਜਿਹੜੇ ਇਹਨੂੰ ਰਨ ਕਰਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਉਹਨਾਂ ਦਾ ਕੀ ਕਹਿਣਾ ਇਸ ਵਿਸ਼ੇ ਤੇ, ਕੀ ਉਹ ਇਹਨਾਂ ਦਾ ਜਿਹੜਾ ਪ੍ਰੋਬਲਮ ਹੈ ਇਹਦਾ ਕੋਈ ਸੋਲੂਸ਼ਨ ਕੱਢਦੇ ਨੇ ਜਾਂ ਪੈਸੇ ਜਾਂ ਬਦਮਾਸ਼ੀ ਦੇ ਜ਼ੋਰ ਤੇ ਇਹਨਾਂ ਦੀ ਜਿਹੜੀ ਆਵਾਜ਼ ਆ ਦਬਾਈ। ਬਾਕੀ ਦੇਖਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਜਿਹੜਾ ਪ੍ਰਤੀਕਿਰਿਆ ਨਿਕਲ ਕੇ ਸਾਹਮਣੇ ਆਉਂਦੀ ਹੈ ਤੇ ਕੀ ਪੱਖ ਨਿਕਲਦੇ ਨੇ ਤੇ ਕੀ ਅਪਡੇਟ ਆਉਂਦੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਬਣੇ ਰਹੋ ਸਾਡੇ ਨਾਲ। ਯਾਰ, ਜੇ ਤੁਸੀਂ ਹੁਣੇ ਮਾਮਲਾ ਦੇਖਿਆ fly ਰਾਈਡਸ ਦਾ, ਜੋ ਨੌਜਵਾਨਾਂ ਨੇ ਦੱਸਿਆ, ਜਿਹੜੀ ਗੱਲਬਾਤ ਸੁਣੀ ਆ, ਤਾਂ ਇਸ ਸੰਬੰਧ ਦੇ ਵਿੱਚ ਜਦੋਂ ਅਸੀਂ fly Right ਦੇ ਮਾਲਕ ਨਾਲ ਜਾਂ ਸਟਾਫ ਦੇ ਨਾਲ ਗੱਲ ਕਰਨੀ ਚਾਹੀ ਤਾਂ ਦੇਖਿਆ ਤਾਂ ਦਫ਼ਤਰ ਜਿਹੜਾ ਵਾ ਕਿਤੇ ਨਾ ਕਿਤੇ ਬੰਦ ਸੀਗਾ, ਪਰ ਉਹਨਾਂ ਨਾਲ ਗੱਲਬਾਤ ਨਹੀਂ ਹੋ ਸਕੀ। ਹੋ ਸਕਦਾ ਸ਼ੀਸ਼ੇ ਵਾਲਾ ਜਿਹੜਾ ਲੋਕ ਆ ਉਹ ਲੱਗਿਆ ਹੋਇਆ ਸੀਗਾ, ਪਰ ਸਟਾਫ ਅੰਦਰ ਵੀ ਹੋ ਸਕਦਾ, ਪਰ ਇਸ ਟਾਈਮ ਮੌਕੇ ਤੇ ਜਿਹੜਾ ਲੋਕ ਲੱਗਿਆ ਸੀ। ਬਾਕੀ ਫੋਨ ਦੇਖਦੇ ਹਾਂ, ਫੋਨ ਤੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜੇ ਉਹਨਾਂ ਦੇ ਨਾਲ ਗੱਲਬਾਤ ਹੋ ਸਕੇ। ਇਸ ਸਬੰਧ ਵਿੱਚ ਜਦੋਂ fly Right ਦੇ ਓਨਰਸ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਫੋਨ ਨਹੀਂ ਚੱਕਿਆ, ਜਿਸ ਕਰਕੇ ਉਹਨਾਂ ਦੇ ਨਾਲ ਗੱਲ ਨਹੀਂ ਹੋ ਸਕੀ। ਬਾਕੀ ਬਣੇ ਰਹੋ ਸਾਡੇ ਨਾਲ। ਕੈਮਰਾ ਪਰਸਨ ਬਲਵੀਰ ਬੰਟੀ ਨਾਲ ਨੀਰਜ ਕੁਮਾਰ ਰਿਪੋਰਟ, ਖਬਰ ਟੀਵੀ, ਲੁਧਿਆਣਾ।